i okay. ਨੂੰ ਜੈ ਜੈ ਮਾਰੇ ਪਰਜਾ ਨੂੰ ਜੈ ਜੈ ਮਾਰੇ ਪੁਜਾਰਾ ਨੂੰ ਮਨੇ ਤਾਈਂ ਦੇਵਨੀ ਜਾਜੀ ਭਾ ਲੈ ਜਾ ਹਉ ਮਰਾ ਗੜੀ ਸੁਰੂ ਹੀ ਨਾ ਜਾਣ ਭੋਣ ਰੇ ਜੋ ਰੋਣਾ ਦੇਵ ਦੀ ਜਾਜੀ ਭਲੇ ਜੈ ਜੇ ਮਨਾ ਹੈਨਾ ਦੇਵ ਦੀ ਜਾਜੀ ਭਲੇ ਹਉ ਹਉ ਕੋਈ ਨਹੀਂ ਆ ਕੋਈ ਨਹੀਂ ਨਾ ਮਰਾ ਦੇ ਮੁੱਠੀ ਮੱਖਾ ਕਮਰ ਜੋ ਪਿਲਾਹੀ ਬੜਵੜ ਨੇ ਜੁੱਤ ਚੜਵਾ ਲਾ ਗਿਓ ਠਾਕੋਨੀ ਜਾਜੀ ਬਲਾਈ ਜੈ ਜੇ ਮਨੇ ਜੈਲਬਾਈ ਠਾਕੋਨੀ ਜਾਜੀ ਬਲਾਈ ਹੇ ਲਾਖਣ ਸੀ ਪੁਜਾਰਾ ਹਨ ਸਪਰਨ ਦੀਵਾਰਾ ਗੁਰੂ ਜੀ ਮਹਾਰਾਜ ਜੀ ਬਲੇ ਜੀ ਸਪਰ ਨਬੀਏ ਰੁਪੜ ਮਰੀਏ ਗੁਰੂ ਜੀ ਜਿਤ ਬਵੇਂ ਬੇ ਤੇ ਦੂਣੋ ਤੱਕ ਤੱਕ ਲਾਗੀ ਰਹੀ ਮੋ ਏ ਰੇ ਤਿਜਮਲ ਗਵਾਰ ਮਿਆਂ ਪਹਿਲਾ ਮੰਤੀ ਨਿਵਾਰੇ ਚਰੇ ਗੁਰੂ ਜੀ ਨੇ ਜੋ ਆਰ ਆ